ਦੇਖੋ ਬਈ, ਕਿੰਨੇ ਔਖੇ ਹੁੰਦੇ ਨੇ ਧੀਆਂ ਪੁੱਤ ਵਿਦੇਸ਼ਾਂ ਨੂੰ ਤੋਰਨੇ। ਤੁਸੀਂ ਵੀਡੀਓ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਦੋਂ ਇੱਕ ਧੀ ਵਿਦੇਸ਼ ਨੂੰ ਜਾ ਰਹੀ ਹੈ ਤਾਂ ਮਾਂ ਦਾ ਰੋ ਰੋ ਬੁਰਾ ਹਾਲ ਹੋ ਚੁੱਕਿਆ ਹੈ ਅਤੇ ਨਾਲ ਹੀ ਧੀ ਵੀ ਫੁੱਟ-ਫੁੱਟ ਰੋ ਰਹੀ ਹੈ। ਇਸ ਸਮੇਂ ਮਾਪਿਆਂ ਤੇ ਕੀ ਬੀਤਦੀ ਹੈ, ਸਿਰਫ ਮਾਪੇ ਹੀ ਜਾਣਦੇ ਹਨ ਜਾਂ ਫਿਰ ਬਾਹਰ ਜਾਣ ਵਾਲੇ ਧੀ ਪੁੱਤ ਜਾਣਦੇ ਹਨ।
ਛਾਲੇ ਉੱਠੀ ਦਰਿਆਵਾਂ ਦੀ।
ਦੋਸਤੋ, ਕੌਣ ਕੌਣ ਇਸ ਔਖੀ ਘੜੀ ਦੇ ਵਿੱਚੋਂ ਲੰਘਿਆ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਅਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।